ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਲਾਣਾ, ਇਹ ਪਿੰਡ ਖੰਨੇ ਸ਼ਹਿਰ ਦੇ ਬਿਲਕੁਲ ਨਾਲ ਹੈ, ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ ਸ਼੍ਰੀ ਕ੍ਰਿਸ਼ਨਾ ਡੇਅਰੀ ਫਾਰਮ। ਸਾਹਮਣੇ ਤੁਸੀਂ ਬੈਨਰ ਲੱਗਾ ਦੇਖ ਸਕਦੇ ਹੋ ਤੇ ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਮੈਂ ਬਹੁਤ ਸਾਰੀਆਂ ਵੀਡੀਓ ਬਣਾਈਆਂ, ਉਹਨਾਂ 'ਚ ਵੀ ਇਹ ਜ਼ਿਕਰ ਕੀਤਾ ਸੀ ਵੀ ਇੱਕ ਤਾਂ ਇਹਨਾਂ ਦਾ ਆਪਦਾ ਖੁਦ ਦਾ ਲਾਰਜ ਫਾਰਮ ਹੈ, ਜਿਹਦੇ ਕਰਕੇ ਪਸ਼ੂ ਇਹਨਾਂ ਕੋਲ ਆਪਦੇ ਵੀ ਘਰ ਦੇ ਵੀ ਕਾਫੀ ਰਹਿੰਦੇ ਆ, ਤੇ ਤੋਂ ਬਿਨਾਂ ਵਿਕਰੀ ਵਾਲਾ ਵੀ ਇੱਕ ਤਰ੍ਹਾਂ ਦਾ ਇਹਨਾਂ ਦਾ ਲਾਰਜ ਫਾਰਮ ਹੀ ਹੈ, ਕਿਉਂਕਿ ਇੱਥੇ 25 25 30 30 ਨਗ ਐਟ ਏ ਟਾਈਮ, ਮਤਲਬ ਇੱਕੋ ਟਾਈਮ ਇੰਨੇ ਕੁ ਪਸ਼ੂ ਵਿਕਰੀ ਵਾਲੇ ਇੱਥੇ ਅਵੇਲੇਬਲ ਰਹਿੰਦੇ ਆ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇਹਦੇ 'ਚ ਵੀ ਕੁਛ ਗਾਵਾਂ ਤੁਹਾਨੂੰ ਦਿਖਾਊਂਗਾ। ਇਸੇ ਵੀਡੀਓ 'ਚ ਤਿੰਨ ਗਾਵਾਂ ਤੁਹਾਨੂੰ ਸੂਈਆਂ ਸਵਾਈਆਂ ਵੀ ਦਿਖਾ ਦੇਣੀਆਂ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਪਸ਼ੂ ਜਿਹੜਾ ਜਚੂਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਤਿੰਨੇ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਦਿਖਾਊਂਗਾ, ਇਹਨਾਂ ਚੋਂ ਇੱਕ ਜਰਸੀ ਜਿਹੜੀ ਤਾਜੀ ਸੂਈ ਤੇ ਵੱਛੀ ਇਹਦੇ ਨਾਲ, ਇਹਦੇ ਨਾਲ ਇੱਕ ਵੈੜ ਸਿੰਗਾਂ ਵਾਲੀ ਹੈ, ਪਰ ਇਹ ਵੀ ਤਾਜੀ ਸੂਈ, ਬਰੀਡ ਕੁਆਲਿਟੀ ਬੜੀ ਚੰਗੀ ਲੱਗੀ, ਥਣ ਦਾ ਸਾਈਜ਼ ਸੋਹਣਾ ਤੇ ਖਾਸ ਗੱਲ ਹਵਾਨਾ ਫਿਕਸ ਹੈ ਪੂਰਾ ਤਿਆਰ। ਤੇ ਇੱਕ ਹੋਰ ਗਾਂ ਇਹ ਵੀ ਸੂਈ ਸਵਾਈ। ਸੋ ਤਿੰਨ ਵੱਛੀਆਂ ਵਾਲੀਆਂ ਗਾਵਾਂ ਹੀ ਬਾਹਰ ਕਢਾਈਆਂ ਸੂਈਆਂ ਸਵਾਈਆਂ। ਹਾਲਾਂਕਿ ਆਪਾਂ ਪੁੱਛਾਂਗੇ ਬਾਈ ਤੋਂ ਵੀ ਇਹਨਾਂ ਤੋਂ ਬਿਨਾਂ ਹੋਰ ਕਿੰਨੇ ਕੁ ਨਗ ਜਿਹੜੇ ਉਹ ਸੂਏ ਸਵਾਏ ਹੈਗੇ ਆ ਜਾਂ ਗੱਭਣ ਪਸ਼ੂ ਕਿੰਨੇ ਕੁ ਹੈ। ਸੋ ਆਓ ਸ਼ੁਰੂਆਤ ਕਰੀਏ ਦੋਸਤੋ, ਆਪਾਂ ਇਸ ਸਾਈਡ ਤੇ ਬੱਧੀਆਂ ਗਾਵਾਂ ਤੁਹਾਨੂੰ ਦਿਖਾ ਦਈਏ, ਉਦੋਂ ਬਾਅਦ 'ਚ ਸੂਈਆਂ ਸਵਾਈਆਂ ਵਹਿੜਾਂ ਦਿਖਾ ਦੂੰਗਾ। ਰਿਕੁਐਸਟ ਕੀਤੀ ਸੀ ਬਾਈ ਨੂੰ ਵੀ ਜਿਹੜੀਆਂ ਸੂਈਆਂ ਸਵਾਈਆਂ ਇਹਨਾਂ ਦੇ ਆਪਾਂ ਰੇਟ ਵੀਡੀਓ 'ਚ ਕਰ ਦਿਆਂਗੇ, ਤੇ ਉਹ ਵੀ ਤੁਹਾਨੂੰ ਲਾਸਟ ਉੱਤੇ ਵੀਡੀਓ ਜਿਹੜੀ ਉਹ ਦੇਖਣ ਨੂੰ ਮਿਲੂਗੀ ਤੇ ਰੇਟ ਵੀਡੀਓ 'ਚ ਹੋਣਗੇ। ਮਿਲਦੇ ਆ ਬਾਈ ਨੂੰ। ਵੀਰ ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਆਪਣੇ ਕੋਲ ਇਸ ਟਾਈਮ ਮੌਕੇ ਤੇ ਕਿੰਨੇ ਪਸ਼ੂ ਹੋਣਗੇ ਵਿਕਰੀ ਵਾਲੇ?
ਇਸ ਟਾਈਮ ਵੀਰ ਆਪਣੇ ਕੋਲ ਤਕਰੀਬਨ 18-19 ਐਨੀਮਲ ਹੈਗੇ ਨੇ ਜੀ।
18-19 ਐਨੀਮਲ ਹੈਗੇ ਆ।
ਹਾਂਜੀ।
ਠੀਕ ਹੈ। ਕੱਲ 15 ਤਰੀਕ ਦੀ ਖੰਨਾ ਮੰਡੀ ਸੀ, ਫਿਰ ਉਦਣ ਪਸ਼ੂ ਕੋ ਸੇਲ ਹੋ ਗਏ?
ਹਾਂਜੀ, ਉਦਣ ਵੀ ਕਾਫੀ ਹੋ ਗਏ ਜੀ, ਕੱਲ ਵੀ ਹੋ ਗਏ ਜੀ, ਸਵੇਰੇ ਦੇ ਵੀ 3-4 ਐਨੀਮਲ ਆਪਾਂ ਵੇਚ ਚੁੱਕੇ ਹਾਂ ਜੀ।
ਠੀਕ ਹੈ, ਮਤਲਬ ਉਵੇਂ ਹੀ 25-30 ਪਸ਼ੂ ਸੀਗੇ ਆਪਣੇ ਕੋਲ ਵਿਕਰੀ ਵਾਲੇ।
ਹਾਂਜੀ, ਮਤਲਬ ਮੰਨ ਕੇ ਚਲੋ ਅੰਦਰ ਜਿਹੜੀਆਂ ਪੰਜ ਸੱਤ ਵੈੜੀਆਂ ਖੜੀਆਂ ਨੇ, ਉਹਨਾਂ ਵਿੱਚੋਂ 4 ਵਿਕੀਆਂ ਹੋਈਆਂ ਨੇ ਜੀ।
ਠੀਕ ਹੈ, ਜਿਹੜੀਆਂ ਅੰਦਰ ਇਸ ਟਾਈਮ ਵੀ ਖੜੀਆਂ ਉਹਨਾਂ ਚੋਂ 4 ਵਿਕੀਆਂ ਹੋਈਆਂ।
ਹਾਂਜੀ।
ਨਵੇਂ ਡੇਲੀ ਆਈ ਜਾਂਦੇ ਪਸ਼ੂ?
ਬਿਲਕੁਲ ਡੇਲੀ ਆਉਂਦੇ ਨੇ ਜੀ, 24 ਘੰਟੇ ਮਾਲ ਆਪਣੇ ਕੋਲ ਅਵੇਲੇਬਲ ਹੈ ਜੀ। ਕਿਸੇ ਬੰਦੇ ਨੂੰ ਪੁੱਛਣ ਦੀ ਲੋੜ ਨਹੀਂ, ਸਿਰਫ ਇੱਕ ਵਾਰ ਐਂ ਪੁੱਛ ਲਿਆ ਕਰੋ ਕਿ ਆਪਾਂ ਫਾਰਮ ਤੇ ਮਿਲਾਂਗੇ।
ਠੀਕ ਹੈ।
ਵੈਸੇ ਆਪਾਂ 24 ਘੰਟੇ ਹੁੰਦੇ ਹਾਂ, ਕਈ ਵਾਰ ਕੋਈ ਐਮਰਜੈਂਸੀ ਹੋ ਜਾਵੇ ਉਹ ਅਲੱਗ ਗੱਲ ਹੈ ਜੀ, ਵੈਸੇ ਆਪਾਂ ਫਾਰਮ ਤੇ ਹੀ ਤੁਹਾਨੂੰ ਮਿਲਾਂਗੇ।
ਅੱਛਾ, ਇੱਕ ਗੱਲ ਹੋਰ ਆ ਬਾਈ, ਜਿਵੇਂ ਮੇਰਾ ਏਰੀਆ ਫਰੀਦਕੋਟ ਹੈ, ਸਾਨੂੰ ਏਰੀਆ ਦੂਰ ਪੈ ਜਾਂਦਾ ਤੁਹਾਡਾ ਏਰੀਆ।
ਹਾਂਜੀ।
ਜਿਹੜਾ ਵੀਰ ਸ਼ਾਮ ਨੂੰ ਆਉਂਦਾ ਹੈ, ਮੰਨ ਲਓ ਉਹਨੇ ਪਸ਼ੂ ਚੋ ਕੇ ਵੀ ਦੇਖਣਾ ਹੈ, ਰਿਹਾਇਸ਼ ਇੱਥੇ ਪ੍ਰਬੰਧ ਹੈ?
ਹਾਂਜੀ, ਹਾਂਜੀ ਵੀਰ ਜੀ, ਆਪਣੇ ਕੋਲ ਰਹਿਣ ਦਾ ਪ੍ਰਬੰਧ ਪੂਰਾ ਹੈਗਾ ਜੀ ਉਰੇ।
ਠੀਕ ਹੈ, ਮਤਲਬ ਇੱਥੇ ਰੁਕ ਸਕਦਾ, ਸਵੇਰ ਫੇਰ ਚੋ ਕੇ ਭਾਵੇਂ ਸਵੇਰ ਚੜਾ ਕੇ ਲੈ ਜੇ।
ਹਾਂਜੀ, ਸੁਬਾਹ ਚੋ ਲਵੇ ਚਾਹੇ 4 ਦਿਨ ਚੋ ਲਵੇ ਭਾਜੀ, ਆਪਾਂ ਨੂੰ ਕੋਈ ਉਹ 'ਚ ਤਕਲੀਫ ਨਹੀਂ ਹੈਗੀ ਜੀ।
ਠੀਕ ਹੈ।
ਹਾਂਜੀ।
ਜਿਹੜਾ ਟਰਾਂਸਪੋਰਟ ਦਾ ਸਾਧਨ ਆ ਉਹ ਤਾਂ ਬਾਈ ਖੰਨਾ ਨੇੜੇ ਰਹਿ ਗਿਆ, ਇੱਥੇ ਕੋਈ ਦਿੱਕਤ ਹੀ ਨਹੀਂ ਹੋਣੀ?
ਨਹੀਂ ਭਾਜੀ, ਕੋਈ ਦਿੱਕਤ ਨਹੀਂ। ਵੈਸੇ ਆਪਣੇ ਕੋਲ 2-3 ਗੱਡੀਆਂ ਮੌਕੇ ਤੇ ਹਰ ਟਾਈਮ ਅਵੇਲੇਬਲ, ਕਦੇ ਕੋਈ ਗਾਂ ਆ ਗਈ, ਕੋਈ ਚਲੀ ਗਈ ਜੀ, 24 ਘੰਟੇ ਆਪਣੇ ਕੋਲ ਅਵੇਲੇਬਲ ਰਹਿੰਦੀਆਂ ਨੇ।
ਠੀਕ ਹੈ ਬਾਈ।
ਹਾਂਜੀ।
ਅੱਛਾ ਬਾਈ, ਅੱਜ ਆਪਾਂ ਸ਼ੁਰੂਆਤ ਕਰਾਂਗੇ ਤੇ ਕੀਮਤ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਕਿਸ ਰੇਂਜ ਤੋਂ ਕਿੰਨੇ ਕੁ ਤੱਕ ਦੇ ਪਸ਼ੂ ਹੁੰਦੇ ਆਪਣੇ?
ਭਾਜੀ ਆਪਣੇ ਕੋਲ ਅੱਜ ਦੀ ਘੜੀ ਵਿੱਚ ਘੱਟੋ ਘੱਟ 82,000 ਰੁਪਈਆ ਜੀ, ਮੰਨ ਕੇ ਚਲੋ 75,000 ਹੀ ਲਾ ਲਓ ਜੀ ਅੱਜ ਦੀ ਘੱਟ 75,000 ਘੱਟੋ ਘੱਟ ਤੇ 1.25 ਲੱਖ ਰੁਪਈਆ ਐਂਡ ਜੀ ਅੱਜ ਦਾ।
ਠੀਕ ਹੈ, ਯਾਨੀ 75 ਤੋਂ 1.25 ਲੱਖ ਦੀ ਰੇਂਜ ਦੇ ਸਾਰੇ ਪਸ਼ੂ ਆਪਣੇ ਕੋਲ ਇਸ ਟਾਈਮ ਮੌਜੂਦ ਹੈ।
ਹਾਂਜੀ, ਹੈਗੇ ਹੈਗੇ ਆ ਜੀ।
ਠੀਕ ਹੈ, ਸ਼ੁਰੂਆਤ ਕਰਦੇ ਹਾਂ ਬਾਈ, ਪਰਲੇ ਪਾਸੇ ਵੱਡੀਆਂ ਗਾਵਾਂ ਬੱਧੀਆਂ ਹੋਈਆਂ। ਪਹਿਲੇ ਨੰਬਰ ਤੇ ਜਿਹੜੀ ਗਾਂ ਠੀਕ ਹੈ।
ਭਾਜੀ ਆਪਣੇ ਘਰ ਦੀ ਗਾਂ ਜੀ, ਤੀਜੇ ਸੂਏ ਸੂਗੀ ਜੀ, 30-32 ਕਿਲੋ ਦੁੱਧ ਆਪਾਂ ਦੋ ਸੂਆ ਜੀ, ਦੂਸਰੇ ਸੂਏ ਚੋਇਆ ਜੀ ਇਹਦਾ।
ਠੀਕ ਹੈ, ਤੀਜਾ ਸੂਆ ਸੂ।
ਹਾਂਜੀ, ਤੀਜੇ ਸੂਏ ਸੂਗੀ ਜੀ, ਹੁਣ 15 ਕੁ ਦਿਨ ਰਹਿੰਦੇ ਨੇ ਜੀ।
ਠੀਕ ਹੈ, ਮਾੜਾ ਜਿਹਾ ਖੋਲ ਦਈਏ ਬਾਈ, ਖੋਲੀ ਵੀਰੇ ਨੂੰ। ਸੋ ਦੋਸਤੋ ਤੋਰ ਕੇ ਦਿਖਾਉਂਦੇ ਆ, ਸੂਆ ਤੀਜਾ, 30-32 ਕਿਲੋ ਦੁੱਧ ਬਾਈ ਕਹਿੰਦਾ ਦੂਜੇ ਸੂਏ ਚੋਇਆ, 15 ਦਿਨ ਬਾਕੀ ਹੈ। ਕੀਮਤ ਤੁਹਾਨੂੰ ਆਈਡੀਆ ਦਿੱਤਾ ਹੈ, ਕਿਉਂਕਿ ਵਪਾਰ ਦਾ ਕੰਮ ਹੈ, ਵਿੱਚ ਕੁਛ ਕੁ ਵੀਰ ਜਿਹੜੇ ਸੌਦੇ ਕਰਾਉਣ ਵਾਲੇ ਉਹ ਭਰਾ ਵੀ ਆਉਣੇ ਹੁੰਦੇ ਆ, ਰੋਟੀ ਹਰੇਕ ਨੇ ਖਾਣੀ ਹੈ, ਉਹਨਾਂ ਦਾ ਵੀ ਧਿਆਨ ਰੱਖਣਾ ਪੈਂਦਾ। ਸੋ ਪੈਸੇ ਤੁਹਾਨੂੰ ਆਈਡੀਏ ਦਿੱਤੇ ਆ ਵੀ ਕਿਸ ਰੇਂਜ ਤੱਕ ਦੇ ਪਸ਼ੂ ਹੈ, ਆ ਕੇ ਤੁਸੀਂ ਪਸ਼ੂ ਦੇਖੋ ਜਿਹੜਾ ਤੁਹਾਨੂੰ ਪਸੰਦ ਆਵੇ। 15 ਦਿਨਾਂ ਦੀ ਕੱਚੀ ਗਾਂ ਦਿਖਾ ਰਹੇ ਆ ਦੋਸਤੋ, ਹਜੇ ਟਾਈਮ ਲੈਂਦੀ ਆ ਸੂਣ ਦੇ ਵਿੱਚ। ਲਿਆ ਬਾਈ, ਪਹਿਲੇ ਨੰਬਰ ਤੇ ਇਹ ਗਾਂ ਦਿਖਾਵਾਂਗੇ, ਲਾਸਟ ਉੱਤੇ ਤੁਹਾਨੂੰ ਮੈਂ ਸੂਈਆਂ ਸਵਾਈਆਂ ਵੱਛੀਆਂ ਵਾਲੀਆਂ ਗਾਵਾਂ ਦਿਖਾ ਦੂੰਗਾ। ਕੀਮਤ ਉਹਨਾਂ ਦੀ ਕੱਲੀ ਕੱਲੀ ਦੀ ਤੁਹਾਨੂੰ ਪੁੱਛ ਕੇ ਜ਼ਰੂਰ ਦੇਵਾਂਗਾ ਜਿਹੜਾ ਵੀਰ ਖਰੀਦਣਾ ਚਾਹਵੇ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਗਾਂ ਦੇਖ ਲਓ, ਭਲੂਣ ਥੋੜੀ ਇੱਕ ਪਾਸੇ ਜ਼ਿਆਦਾ ਦਿਸਦੀ ਹੈ, ਬਾਕੀ ਜਦੋਂ ਪੂਰੀ ਤਿਆਰ ਹੋ ਜੂਗੀ ਉਹਦੇ ਹਿਸਾਬ ਤੇ ਅੰਦਾਜ਼ਾ ਹੋਊਗਾ ਵੀ ਹਵਾਨਾ ਇਹ ਕਿੰਨਾ ਤਿਆਰ ਕਰਦੀ ਹੈ ਤੇ ਕੀ ਰੁੱਖ ਰਹਿੰਦਾ। ਬਾਈ 2 ਨੰਬਰ ਤੇ ਜਿਹੜੀ ਵੈੜ ਹੈ
ਭਾਜੀ ਇਹ ਵੀ ਦੂਜੇ ਸੂਏ ਹੈ ਜੀ, ਤਕਰੀਬਨ 20-22 ਦਿਨ ਰਹਿੰਦੇ ਨੇ ਜੀ।
ਠੀਕ ਹੈ,
ਭਾਈ ਜਿਹੜੀਆਂ ਆਪਣੀਆਂ ਆਹ 6 ਗਾਵਾਂ ਖੜੀਆਂ ਨੇ ਜੀ, ਇਹਨਾਂ ਦਾ ਭਾਅ ਇੱਕ 10 ਤੋਂ ਲੈ ਕੇ ਇੱਕ 15 ਦੇ ਵਿੱਚ ਰਹਿਣਾ ਜੀ ਅੱਜ ਦਾ ਜੀ।
ਅੱਜ ਦਾ ਭਾਅ ਇੱਕ,
ਮਤਲਬ ਜਿਹੜੇ ਹਿਸਾਬ ਨਾਲ ਤਿਆਰੀ ਫੜਨਗੇ ਉਸ ਹਿਸਾਬ ਨਾਲ ਭਾਅ 'ਚ ਥੋੜਾ ਡਿਫਰੈਂਸ ਪੈ ਸਕਦਾ, ਪਰ ਜ਼ਿਆਦਾ ਨਹੀਂ ਪੈਂਦਾ, 5000 ਦਾ ਫਰਕ ਪਊਗਾ ਜੀ।
ਠੀਕ ਹੈ, ਇੱਕ 15 ਤੱਕ ਦੀਆਂ ਇਹ।
ਹਾਂਜੀ, ਇੱਕ 15 ਤੱਕ ਦੇ, ਇੱਕ 10 ਤੇ ਇੱਕ 15 ਦਾ ਭਾਅ ਜੀ।
ਠੀਕ ਹੈ, ਆ ਖੋਲੀ ਬਾਈ ਚਿੱਟੀ ਜੀ। ਸੋ ਦੋਸਤੋ ਵਿੱਚੋਂ ਕੁਛ ਨਗ ਤੋਰ ਕੇ ਦਿਖਾ ਦਿੰਦਾ, 1.15 ਲਾਸਟ ਰੇਟ ਹੈ। ਮਤਲਬ ਹੁਣ ਤੁਸੀਂ ਗਾਂ ਪਸੰਦ ਕਰ ਲਓ ਵੀ ਕਿਹੜੀ ਤੁਹਾਨੂੰ ਜੱਚਦੀ ਹੈ, ਰੇਟ ਆਈਡੀਆ ਦੇਤਾ। ਹੁਣ ਤੁਸੀਂ ਇਸ ਗਾਂ ਨੂੰ ਜੇ ਦੇਖੋ ਦੋਸਤੋ ਤੇ 1,15,000 ਭਾਅ ਨੂੰ ਧਿਆਨ ਚ ਕਰ ਲਓ ਤਾਂ ਤੁਹਾਨੂੰ ਗਾਂ ਚੰਗੀ ਲੱਗੂਗੀ, ਕਿਉਂਕਿ ਥਣ ਸੋਹਣੇ ਹੈ, ਢਾਂਚਾ ਵੱਡਾ ਹੈ, ਵਾਈਟ ਰੰਗ ਹੈ ਦੋਸਤੋ, ਬੱਚੇ ਸੋਹਣੇ ਲੈ ਸਕਦੇ ਆ, ਦੁੱਧ ਵੀ ਚੰਗਾ ਪਾਊਗੀ ਕਰਮਾਂ ਵਾਲੀ। ਹਜੇ ਦਿਨ ਲੈਂਦੀ ਹੈ ਸੂਣ ਚ। ਇਹ ਅੱਜ ਦੇ 17 ਤਰੀਕ ਨੂੰ ਵੀਡੀਓ ਬਣ ਰਹੀ ਹੈ, ਰੇਟ ਉਹਦੇ ਹਿਸਾਬ ਤੇ ਦੇਖ ਲਿਓ। ਹੋ ਸਕਦਾ ਵੀ 5-7 ਦਿਨਾਂ ਦੇ ਵਿੱਚ ਦੀ ਇਹ ਹਵਾਨਾ ਵੱਧ ਭਰ ਜੇ ਤਾਂ ਫਿਰ ਕੋਈ ਵੀ ਬੰਦਾ ਜਿਹੜਾ ਬਿਜ਼ਨਸ ਕਰਦਾ ਉਹਨੇ ਉਸੇ ਬਿਜ਼ਨਸ ਚੋਂ ਨਫਾ ਵੀ ਕਮਾਉਣਾ ਤੇ ਕਈ ਵਾਰ ਨੁਕਸਾਨ ਵੀ ਹੁੰਦਾ। ਸੋ ਰੇਟ ਜਿਹੜੇ ਉਹ ਵੱਧਦੇ ਘਟਦੇ ਰਹਿੰਦੇ ਆ, ਪਰ 17 ਤਰੀਕ ਦੇ ਹਿਸਾਬ ਤੇ ਤੁਸੀਂ ਰੇਟ ਇਹਦਾ ਦੇਖ ਸਕਦੇ ਹੋ ਦੋਸਤੋ। ਸੋਹਣੇ ਹਵਾਨੇ ਦੀ ਬਣਾਵਟ ਵਾਲੀ ਹੈ, ਥਣ ਦਾ ਸਾਈਜ਼ ਚਵਾਈ ਵਾਲਾ ਥਣ ਬਹੁਤ ਸੋਹਣਾ ਰੱਖੂਗੀ ਗਾਂ। ਇਧਰੋਂ ਤੁਸੀਂ ਫੇਰ ਦੇਖ ਲਓ ਇਹਦਾ ਹਵਾਨਾ ਹਜੇ ਇਹਨੇ ਭਰਨਾ ਸ਼ੁਰੂ।
ਚੰਗੇ ਰਿਕਾਰਡ ਦੀ ਭਾਜੀ ਫਾਰਮ ਦੀ ਵੈੜ ਹੈ ਜੀ ਇਹ।
ਠੀਕ ਹੈ,
ਜੇ ਕਿਸੇ ਨੂੰ ਬਾਈ ਨੂੰ ਡਿਟੇਲ ਚਾਹੀਦੀ ਹੋਵੇ ਆਪਾਂ ਡਿਟੇਲ ਵੱਖ ਤੋਂ ਦੇ ਦਾਂਗੇ ਉਹਨੂੰ ਜੀ।
ਠੀਕ ਹੈ,
ਵੀਡੀਓ 'ਚ ਆਪਾਂ ਨਾਮ ਨਹੀਂ ਲੈਂਦੇ ਕਿਸੇ ਸੀਮਨ ਦਾ ਜੀ।
ਸਹੀ ਹੈ,
ਹਾਂਜੀ, ਫਾਰਮ ਵਾਲੇ ਤੋਂ ਆਪਾਂ ਪੂਰੀ ਪੁਸ਼ਟੀ ਕਰਕੇ ਉਹਨੂੰ ਦਵਾਂਗੇ ਜੀ। ਹਾਂਜੀ,
ਓਕੇ, ਠੀਕ ਹੈ। ਸੋ ਦੋਸਤੋ ਇਦੋਂ ਅੱਗੇ ਵੀ ਕੁਝ ਵਹਿੜਾਂ ਹੋਰ ਦੇਖ ਲਓ ਤੁਸੀਂ।
ਇਹਦੇ ਭਾਜੀ 25 ਦਿਨ ਰਹਿੰਦੇ ਨੇ ਜੀ ਹਜੇ।
ਠੀਕ ਹੈ,
27-28 ਕਿਲੋ ਦੁੱਧ ਪਾਇਆ ਹੋਇਆ ਜੀ ਪਹਿਲੇ ਸੂਏ ਦਾ, ਦੂਜੇ ਸੂਏ ਸੂਣਾ ਜੀ ਇਹਨੇ।
ਠੀਕ ਹੈ, ਠੀਕ ਹੈ। ਸੋ ਦੋਸਤੋ 25 ਦਿਨ ਬਾਕੀ ਹੈ, ਇਹ ਤੋਂ ਅੱਗੇ ਗਾਂ ਹਜੇ ਹੋਰ ਜਿਹੜੀ ਉਹ ਤਿਆਰ ਹੋ ਰਹੀ ਹੈ, ਇਹ ਵੀ ਹਜੇ ਟਾਈਮ ਲਊਗੀ ਸੂਣ ਦੇ ਵਿੱਚ?
ਹਾਂਜੀ, ਇਹਦਾ ਭਾਜੀ 27-28 ਦਿਨ ਪਏ ਨੇ ਵੱਛੀ ਦੇ ਹਜੇ ਜੀ।
ਠੀਕ ਹੈ।
30-32 ਕਿਲੋ ਦੁੱਧ ਪਾਇਆ ਹੋਇਆ ਵੱਛੀ ਦਾ ਜੀ, 35-36 ਕਿਲੋ ਦੁੱਧ ਪਾ ਦੂਗੀ ਵੱਛੀ ਹੈ ਜੀ।
ਠੀਕ ਹੈ।
ਹਾਂਜੀ।
ਦੋਸਤੋ, ਤੇ ਗਾਵਾਂ ਤੋਰਨ ਨੂੰ ਤਾਂ ਸਾਰੀਆਂ ਹੀ ਜੀ ਕਰਦਾ, ਮਤਲਬ ਸਾਫ ਸੁਥਰੀਆਂ ਸੋਹਣੀਆਂ ਗਾਵਾਂ, ਪਰ ਬਹੁਤੀ ਲੰਬੀ ਵੀਡੀਓ ਨਹੀਂ ਬਣਾਉਂਦੇ ਕਿਉਂਕਿ ਤਿੰਨ ਨਗ ਸੂਏ ਸਵਾਏ ਤੋਰਾਂਗੇ ਇਦੋਂ ਅੱਗੇ। ਇੱਕ ਹੋਰ ਗਾਂ, ਇਹ ਤਾਂ ਬਈ ਥੋੜੇ ਦਿਨ ਲੈਂਦੀ ਲੱਗਦੀ ਹੈ।
ਇਹ ਭਾਜੀ ਹਫ਼ਤਾ ਕੁ ਲੈਂਦੀ ਹੈ ਜੀ।
ਇੱਕ ਹਫ਼ਤਾ ਲੈ ਜਾਊਗੀ।
ਦੂਜੇ ਸੂਏ ਸੂਣਾ ਵੱਛੀ ਨੇ ਜੀ।
ਠੀਕ ਹੈ।
28-29 ਕਿਲੋ ਦੁੱਧ ਪਾਇਆ ਹੋਇਆ ਜੀ।
ਠੀਕ ਹੈ।
ਹਾਂਜੀ, ਤਿਆਰੀਆਂ ਸ਼ੁਰੂ ਕਰ ਲਈਆਂ ਜੀ ਵੱਛੀ ਨੇ, ਬਹੁਤ ਸੋਹਣਾ ਥਣ ਲੱਗਾ, ਲੇਵਾ ਪੂਰਾ ਫਿਕਸ ਹੈ ਜੀ।
ਸੋ ਦੋਸਤੋ ਦੇਖੋ ਹਵਾਨਾ, ਸਹੀ ਹੈ,
ਹਜੇ ਗੁੰਜਾਇਸ਼ ਬਹੁਤ ਹੈ ਜੀ ਲੇਵੇ ਦੇ ਵਿੱਚ, ਪੂਰਾ ਪੋਲਾ ਲੇਵਾ ਜੀ।
ਠੀਕ ਹੈ, ਓਕੇ, ਠੀਕ ਹੈ ਬਾਈ।
ਮੂੰਹ ਸੀਲ ਠੰਡੀ ਹੈ ਜਮਾਂ ਜੀ। ਹਾਂਜੀ
ਇਦੋਂ ਅੱਗੇ ਬਾਈ ਹੋਰ ਇੱਕ ਵਾਈਟ ਰੰਗ ਦੀ ਵੈੜ ਹੈ।
ਹਾਂਜੀ ਭਾਜੀ, ਇਹਦਾ ਵੀ ਤਕਰੀਬਨ 15 ਕੁ ਦਿਨ ਪਏ ਨੇ ਜੀ ਹਜੇ।
ਠੀਕ ਹੈ।
ਇਹਨੇ ਦੂਜੇ ਸੂਏ ਸੂਣਾ ਜੀ, 28-29 ਕਿਲੋ ਦੁੱਧ ਪਾਇਆ ਹੋਇਆ ਇਹਦਾ ਵੀ ਜੀ।
ਠੀਕ ਹੈ, ਉਹ ਵੀ ਖੋਲੀ ਬਾਈ ਸੈਕਿੰਡ ਲਾਸਟ।
ਹਾਂਜੀ
ਇਹ ਵੀ ਵੈੜ ਤੁਹਾਨੂੰ ਤੋਰ ਕੇ ਦਿਖਾ ਦਈਏ ਦੋਸਤੋ। ਇਹ ਸਾਰੇ ਸੌਦੇ ਜਿਹੜੇ 1,15,000 ਤੋਂ ਥੱਲੇ ਵਾਲੇ ਆ। ਬਾਕੀ ਤੁਸੀਂ ਪੁੱਛ ਲਿਓ ਵੀ ਕੱਲੀ ਕੱਲੀ ਦੀ ਡਿਮਾਂਡ ਬਾਈ ਕੀ ਕਰਦਾ। ਹਿੰਟ ਦੇਤੇ ਆ ਤੁਹਾਨੂੰ, ਸੌਦੇ ਤੁਹਾਡੇ ਆਪ ਜਦੋਂ ਤੁਸੀਂ ਇੱਥੇ ਆਓਗੇ, ਪਸ਼ੂ ਪਸੰਦ ਕਰੋਗੇ ਫੇਰ ਹੋਣਗੇ। ਘੁਮਾ ਲਾ ਬਾਈ ਇੱਥੋਂ ਹੀ ਲਿਆ। ਸੋ ਇਹ ਵੀ ਦੋਸਤੋ ਸੋਹਣੀ ਵੈੜ ਆ, ਢਾਂਚੇ ਦੀ ਵੀ, ਬਾਕੀ ਥੱਲੋਂ ਵੀ ਚੰਗੀ ਤਿਆਰ ਹੋਣੀ ਹੈ। 15 ਦਿਨ ਕੱਚੀ ਜਾਂ ਹਫਤਾ ਕੱਚੀ ਜਾਂ 10 ਦਿਨ ਕੱਚੀ, ਉਹਦਾ ਫਾਇਦਾ ਇਹ ਹੈ ਵੀ ਉਹ ਜਿਵੇਂ ਜਿਵੇਂ ਲੇਟ ਹੁੰਦੀ ਜਾਊਗੀ 10-15 ਦਿਨ ਗਾਂ, ਉਵੇਂ ਉਵੇਂ ਉਹ ਰੁੱਤ ਚੰਗੀ ਚ ਆਉਂਦੀ ਜਾਊਗੀ, ਕਿਉਂਕਿ ਆਪਾਂ ਨੂੰ ਪਤਾ ਵੀ ਭਾਦੋਂ ਜਿਹੜੀ ਉਹ ਭਾਦੋਂ ਚੜ੍ਹ ਗਈ ਹੈ ਤੇ ਭਾਦੋਂ ਦਾ ਮਹੀਨਾ ਗਰਮੀ ਵਾਲਾ ਹੁੰਦਾ, ਇਹ ਤੋਂ ਬਾਅਦ ਅੱਸੂ ਦਾ ਪੱਖ ਜਿਹੜਾ ਜਾਂ ਅੱਧ ਅੱਸੂ ਰਾਤ ਦੀ ਠੰਡ ਵਾਲਾ ਸ਼ੁਰੂ ਹੋ ਜਾਂਦਾ। ਬਈ ਇਹ ਵੱਛੀ ਕਿੰਨਵਾਂ ਸੂਆ?
ਭਾਜੀ ਪਹਿਲੇ ਸੂਏ ਸੂਣਾ ਵੱਛੀ ਨੇ ਜੀ।
ਠੀਕ ਹੈ।
ਦੰਦੋਂ ਦੋ ਦੰਦ ਆ ਜੀ, ਦੁੱਗ ਦਾ ਇੱਕ ਦੰਦ ਚੱਕਿਆ ਹਜੇ ਜੀ।
ਠੀਕ ਹੈ।
ਪ੍ਰੋਪਰ ਆਪਾਂ ਦੋ ਦੰਦ ਕਹਾਂਗੇ ਜੀ ਇਹਨੂੰ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂਗੀ ਬਈ ਇਹ?
ਵੀ ਜੀ ਆਪਣੇ ਕੋਲ ਖੜੀ ਆ, ਹਫਤਾ ਵੀ ਲੈ ਜਾ ਸਕਦੀ ਆ, ਵੈਸੇ 3-4 ਦਿਨ ਰਹਿੰਦੇ ਨੇ ਵੱਛੀ ਦੇ ਜੀ।
ਠੀਕ ਹੈ, ਓਕੇ।
ਹਾਂਜੀ, ਅੱਜ ਦੀ ਵੀਡੀਓ ਭਾਜੀ ਆਪਣੇ ਸਾਰੇ ਨਗ ਇਹੋ ਜਿਹੇ ਨੇ, ਸਾਰਿਆਂ ਦੇ ਲੇਵੇ ਫਿੱਟ ਨੇ ਜੀ, ਕਿਸੇ ਦਾ ਅਡਰ ਐਸਾ ਨਹੀਂ ਹੋਊਗਾ ਕਿ ਲਮਕਮਾ ਹੈਗਾ ਜੀ, ਫਿੱਟ ਲੇਵੇ ਦੀਆਂ ਨੇ ਸਾਰੀਆਂ।
ਸੋ ਦੋਸਤੋ ਇੱਕ ਠੀਕ ਹੈ, ਓਕੇ। ਸੋ ਦੋਸਤੋ ਤਿਆਰੀ ਵੈੜ ਦੀ ਤੁਸੀਂ ਦੇਖ ਲਓ।
ਇਹ ਦੰਦ ਵੀ ਦਿਖਾ ਦਾਂਗੇ ਆਪਾਂ ਜੀ।
ਘੁਮਾ ਲਾ ਬਾਈ, ਘੁਮਾ ਲਿਆ। ਸੋ ਇਹ ਵੀ ਵੈੜ ਤੁਸੀਂ ਦੇਖ ਸਕਦੇ ਹੋ। ਸੋ ਇਹ ਪਹਿਲਾ ਸੂਆ ਸੂਣੀ ਹੈ, ਦੋ ਦੰਦ ਵੱਛੀ ਹੈ। ਹਵਾਨੇ ਦੀ ਬਣਾਵਟ ਵੀਡੀਓ 'ਚੋਂ ਦੇਖ ਸਕਦੇ ਹੋ। ਜਦੋਂ ਸੂ ਕੇ ਇਹਦੀ ਭਲੂਣ ਲੱਥੂਗੀ ਹਵਾਨੇ ਤੋਂ ਤੇ ਉਦੋਂ ਹਵਾਨਾ ਜਿਹੜਾ ਉਹ ਪੱਟਾਂ ਦੇ ਸੰਨ 'ਚ ਹੀ ਹੋ ਜਾਣਾ, ਕਾਫੀ ਚੌੜਾ ਤੁਹਾਨੂੰ ਦਿਸੂਗਾ। ਦੋਂਦੀ ਕਨਫਰਮ ਆ ਦੱਸੋ, ਇਹ ਤੁਸੀਂ ਇਹਦੇ ਦੰਦ ਦੇਖ ਸਕਦੇ ਹੋ। ਠੀਕ ਹੈ ਬਾਈ। ਇਹ ਤੋਂ ਬਿਨਾ ਦੋ ਗਾਵਾਂ ਹੋਰ ਤੁਹਾਨੂੰ ਮੈਂ ਦਿਖਾ ਦਿਆਂ ਜਿਹੜੀਆਂ ਗੱਭਣ ਖੜੀਆਂ, ਤੇ ਫਿਰ ਤੁਹਾਨੂੰ ਸੂਈਆਂ ਸਵਾਈਆਂ ਦਿਖਾ ਦੂੰ। ਹਾਲਾਂਕਿ ਗਾਵਾਂ ਮੈਂ ਇੱਕ ਕੈਮਰਾ ਜ਼ਰੂਰ ਮਾਰ ਦੂੰਗਾ ਵੀ ਤੁਹਾਨੂੰ ਗਾਵਾਂ ਖੜੀਆਂ ਹੋਰ ਵੀ ਕਾਫੀ ਦਿਸਣਗੀਆਂ। ਬਈ ਇਹ ਜਿਹੜੀਆਂ ਗਾਵਾਂ ਦੋ ਅਲੱਗ ਬੱਧੀਆਂ ਹੋਈਆਂ।
ਭਾਜੀ ਇਹ ਥੋੜੀ ਕੱਚੀਆਂ ਜ਼ਿਆਦਾ ਨੇ ਜੀ।
ਠੀਕ ਹੈ।
ਤਕਰੀਬਨ ਕਾਲੀ ਵੈੜ ਇਹ ਕ੍ਰਾਸ ਚ ਆ ਜਾਂਦੀ ਹੈ ਜੀ। ਵੈਸੇ ਲੈਂਥ ਲੁੰਥ ਬਹੁਤ ਆ, 28-29 ਕਿਲੋ ਦੁੱਧ ਪਾਇਆ ਹੋਇਆ ਜੀ ਇਹਦਾ ਵੀ।
ਕਿੰਨਾ ਚਿਰ ਲੈ ਜੂਗੀ ਹਜੇ ਇਹ?
ਇਹ ਤਕਰੀਬਨ ਪੂਰਾ 1 ਮਹੀਨਾ ਪਿਆ ਜੀ ਇਹਦਾ।
ਇੱਕ ਮਹੀਨਾ ਬਾਕੀ ਹੈ।
ਪੂਰਾ ਲੇਵਾ ਇਹਦਾ ਵੀ ਪੂਰਾ ਐਨ ਫਿੱਟ ਹੈ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਭਾਜੀ ਇਹਦਾ ਫੋਨ ਤੇ ਕਰ ਲਾਂਗੇ ਜੀ, ਮਤਲਬ ਉਹੀ ਰੇਟ ਦੇ ਵਿੱਚ ਨੇ ਜੀ, ਇਹ ਲੱਖ ਤੋਂ ਅੰਦਰ, ਲੱਖ ਦੇ ਲਾਈਟ ਬੱਟੇ ਵਾਲੀਆਂ ਨੇ ਜੀ।
ਓਕੇ।
ਹਾਂਜੀ।
ਵੀਰ ਵਰਿੰਦਰ ਬਾਈ, ਇਦੂੰ ਅੱਗੇ ਜਿਹੜੀ ਗਾਂ, ਇਹਦਾ ਕਿੰਨਾ ਟਾਈਮ ਬਾਕੀ ਹੈ?
ਇਹ ਭਾਜੀ ਪੂਰਾ 1 ਮਹੀਨਾ ਪਿਆ ਜੀ ਵੱਛੀ ਦਾ।
ਇੱਕ ਮਹੀਨਾ ਬਾਕੀ ਹੈ ਜੀ।
ਹਾਂਜੀ,
ਠੀਕ ਹੈ। ਰੇਟ ਇਹ ਵੀ ਦੂਜੀਆਂ ਵਾਲੇ ਹਿਸਾਬ ਤੇ ਹੀ ਰਹੂਗੀ?
ਅੱਜ ਦੇ ਦਿਨ ਚ ਵੀ ਜੀ ਸੇਮ ਰੇਟ ਹੈ ਜੀ।
ਠੀਕ ਹੈ,
ਠੀਕ, ਮਾੜਾ ਮੋਟਾ ਫਰਕ ਆਊਗਾ ਜੀ ਜਦ ਤੱਕ ਤਿਆਰ ਹੋਣਾ ਜੀ ਇਹਨੇ।
ਠੀਕ ਹੈ, ਓਕੇ, ਠੀਕ ਹੈ ਬਾਈ, ਇਹਨੂੰ ਵੀ ਤੋਰਿਓ ਮਾੜਾ।
ਹਾਂਜੀ,
ਸੋ ਦੋਸਤੋ ਗਾਂ ਦਾ ਢਾਂਚਾ ਤੁਸੀਂ ਦੇਖ ਲਓ, ਸੇਮ ਰੇਟ ਜੇ 'ਚ ਹੀ ਹੈ, ਮਤਲਬ 1 ਲੱਖ ਤੋਂ ਉੱਤੇ ਤੇ 1.15 ਦੇ ਆਸ-ਪਾਸ ਦੀਆਂ ਗਾਵਾਂ। ਬਾਕੀ ਕੱਲੀ ਕੱਲੀ ਦੀ ਡਿਮਾਂਡ ਤੁਸੀਂ ਵੀਰ ਤੋਂ ਪੁੱਛ ਲਓ, ਜੇ ਕੋਈ ਵੀਰ ਮਹੀਨਾ ਸਾਂਭ ਲੂਗਾ ਤਾਂ ਗਾਂ ਵੱਡੇ ਢਾਂਚੇ ਦੀ ਹੈ। ਮੋੜ ਲਾ ਬਾਈ, ਪੇਟ ਵਾਲੀ ਗਾਂ, ਮਤਲਬ ਉਹ ਦੁੱਧ ਚੰਗਾ ਦੇ ਸਕਦੀ ਹੈ, ਖੁਰਾਕ ਚੰਗੀ ਹਜਮ ਕਰੂਗੀ ਕਿਉਂਕਿ ਇਹਦੀ ਬਣਤਰ ਇਦਾਂ ਦੀ ਹੈ। ਦੁੱਧ ਤੁਸੀਂ ਕਿੰਨਾ ਚੋਲੋਗੇ, ਅੱਜ ਕੱਚੀ ਦੇਖ ਰਹੇ ਹੋ, ਤੁਹਾਡੀ ਸਮਝ ਹੈ। ਵੀਡੀਓ 'ਚ ਤੁਹਾਨੂੰ ਤੋਰ ਕੇ ਦਿਖਾਤੀ। ਇਹ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਣੀਆਂ ਸੂਈਆਂ ਸਵਾਈਆਂ ਗਾਵਾਂ, ਕੱਲੀ ਕੱਲੀ ਦੀ ਕੀਮਤ ਦੱਸਾਂਗੇ। ਪਹਿਲਾਂ ਤੁਸੀਂ ਇੱਕ ਪਹਿਲੇ ਨੰਬਰ ਤੇ ਗਾਂ ਦੇਖੋ ਬਈ, ਵੱਛੀਆਂ ਤਿੰਨਾਂ ਗਾਵਾਂ ਦੇ ਨਾਲ ਹੀ ਹੈ ਨਾ?
ਤਿੰਨਾਂ ਗਾਵਾਂ ਦੇ ਨਾਲ ਵੱਛੀਆਂ ਨੇ ਭਾਜੀ। ਆਪਣੇ ਕੋਲ ਜ਼ਿਆਦਾਤਰ ਅੱਜ ਗਾਵਾਂ 6-7 ਸੂਈਆਂ ਹੋਈਆਂ ਨੇ ਜੀ, ਉਹਦੇ ਵਿੱਚੋਂ ਆਪਣੇ ਕੋਲ 5-6 ਤਾਂ ਵੱਛੀਆਂ ਵਾਲੀਆਂ ਹੀ ਨੇ ਜੀ।
ਅੱਛਾ, ਠੀਕ ਹੈ।
ਹਾਂਜੀ, ਇਹ ਦੂਜੇ ਸੂਏ ਸੂਈ ਹੈ ਜੀ, ਤਕਰੀਬਨ ਚੌਥਾ ਕੁ ਦਿਨ ਹੈ ਜੀ ਅੱਜ, ਤੇ 23-24 ਕਿਲੋ ਬੌਲੇ ਦੇ ਚੱਲ ਰਹੀ ਹੈ ਜੀ ਇਸ ਟਾਈਮ।
ਇਹ ਬਈ ਗਾਂ ਕਿੰਨਵਾਂ ਸੂਆ ਹੈ, ਕਿੰਨਾ ਚਿਰ ਹੋ ਗਿਆ ਉਸ ਸੂਈ ਨੂੰ? ਠੀਕ ਹੈ, ਠੀਕ ਹੈ ਬਾਈ, ਕੀ ਰੇਟ ਰਹਿਣਾ ਇਹਦਾ?
ਇਹਦੇ ਮੁੱਲ ਦੇਣ ਲੈਣ 1,10,000 ਰੁਪਈਆ ਜੀ।
1,10,000।
ਹਾਂਜੀ,
ਖੋਲੀ ਬਾਈ ਇਹਨੂੰ। ਸੋ 1,10,000 ਰੇਟ ਆ ਦੋਸਤੋ। ਵੱਛੀ ਇਹਦੇ ਨਾਲ ਹੈ, 23-24 ਲੀਟਰ ਬੌਲੇ ਤੇ ਚੱਲ ਰਹੀ ਹੈ ਇਹ ਵੈੜ, ਤਾਜੀ ਸੂਈ ਵੀ ਹੈ।
ਵੱਛੀ ਪੂਰੇ ਚੰਗੇ ਸੀਮਨ ਦੀ ਹੈ ਜੀ, ਇਹਦਾ ਰਿਕਾਰਡ ਵੀ ਆਪਾਂ ਦਵਾਂਗੇ ਜਿਹੜਾ ਲੈਣਾ ਹੋਊ ਕਿਸੇ ਬੰਦੇ ਨੇ।
ਠੀਕ ਹੈ, ਓਕੇ, ਠੀਕ ਹੈ। ਸੋ ਦੋਸਤੋ ਵੱਛੀ ਵੇਖੋ ਨਾਲ, ਬਹੁਤ ਸੋਹਣੀ ਵੱਛੀ ਹੈ, ਹੱਥੀਂ ਚਵਾਈ ਵਾਲਾ ਥਣ ਤੇ ਢਾਂਚਾ ਵੀ ਦੇਖੋ ਗਾਂ ਦਾ। 1,10,000 ਚ ਦੋਸਤੋ ਇਹ ਗਾਂ ਸੂਈ ਸਵਾਈ ਤੁਹਾਨੂੰ ਮਿਲ ਜੂ। ਹਵਾਨਾ ਫਿਕਸ ਹੈ, ਖੁੱਚਾਂ ਤੋਂ ਉੱਤੇ ਹੀ ਹੈ ਹਵਾਨਾ ਤੇ ਭਰਿਆ ਵੀ ਚੰਗਾ, ਚੰਗੀ ਤਿਆਰ ਹੋਈ ਵੀ ਗਾਂ। ਘੁਮਾ ਲਾ ਬਾਈ। ਸੋ ਥਣ ਦਾ ਸਾਈਜ਼ ਇਹਦਾ ਵੀ ਤੁਸੀਂ ਦੇਖੋ। ਇਹਦੇ ਨਾਲ ਬੱਚਾ ਫੀਮੇਲ ਕਾਫ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਵੱਛੀ ਤੁਹਾਨੂੰ ਮੈਂ ਫੇਰ ਦਿਖਾ ਦਿੰਦਾ ਇੱਕ ਵਾਰ, ਨਾੜੂਆ ਵੱਛੀ ਦਾ ਨਾਲ ਦਿਸੂਗਾ ਤੁਹਾਨੂੰ। ਇਹ ਵੱਛੀ ਹੈ ਦੋਸਤੋ ਇਹਦੇ ਨਾਲ, ਤੇ ਇਹਦਾ ਨਾੜੂਆ ਤੁਸੀਂ ਦੇਖ ਸਕਦੇ ਹੋ। ਸੋ ਗਾਂ ਤੋਂ ਵੀ ਚੰਗੀ ਨਿਕਲੂਗੀ ਕਰਮ ਵਾਲੀ, ਹਾਲਾਂਕਿ ਗਾਂ ਸੋਹਣੀ ਤਿਆਰ ਹੋਈ ਵੀ ਹੈ। ਅੱਗੇ ਪਿੱਛੇ ਦਾ ਹਵਾਨਾ ਫਿਕਸ ਹੈ ਬਿਲਕੁਲ। ਸੋ ਹੁਣ ਤੁਸੀਂ ਹਵਾਨਾ ਦੇਖ ਸਕਦੇ ਹੋ। ਇਹਦੋਂ ਅੱਗੇ ਦੋਸਤੋ ਇੱਕ ਗਾਂ, ਬਰੀਡ ਕੁਆਲਿਟੀ ਮੈਨੂੰ ਇਹਦੀ ਬਹੁਤ ਸੋਹਣੀ ਲੱਗਦੀ ਹੈ। ਇਹਦਾ ਹਵਾਨਾ ਫਿਕਸ ਹੈ। ਦੂਜੀ ਗੱਲ ਇਹਦਾ ਢਾਂਚਾ ਤੁਸੀਂ ਦੇਖ ਲਓ, ਇਹਦੇ ਸਿੰਗ ਜ਼ਰੂਰ ਹੈਗੇ ਆ, ਉਹ ਪਹਿਲਾਂ ਤੁਹਾਨੂੰ ਦੱਸ ਹੀ ਦਿੱਤਾ ਸੀ ਵੀਡੀਓ ਦੀ ਸ਼ੁਰੂਆਤ 'ਚ ਵੀ। ਅਗਾੜੀ ਵੀ ਚੰਗੀ ਹੈ, ਥਣ ਵੀ ਸੋਹਣੇ ਹੈ। ਡਿਟੇਲ ਬਾਈ ਤੋਂ ਪੁੱਛ ਲੈਂਦੇ ਆ। ਬਾਈ ਇਹ ਪਹਿਲਣ ਹੀ ਹੈ ਵੈੜ ਇਹ ਤਾਂ?
ਇਹ ਪਹਿਲਣ ਵੈੜ ਹੈ ਜੀ, ਜਿੱਦਣ ਆਪਾਂ ਪਿਛਲੀ ਵੀਡੀਓ ਪਾਈ ਸੀ ਉਦੋਂ ਭਾਜੀ ਇਹ ਸੂਈ ਸੀਗੀ ਤਾਜੀ, ਚੌਥਾ ਦਿਨ ਅੱਜ, 4 ਦਿਨ ਹੋਏ ਨੇ ਵੀਡੀਓ ਆਈ ਨੂੰ ਆਪਣੀ ਨੂੰ।
ਠੀਕ ਹੈ, ਠੀਕ ਹੈ, ਠੀਕ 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 ਹੈ ਬਾਈ।
ਹਾਂਜੀ,
ਕਿੰਨਾ ਕੁ ਦੁੱਧ ਹੁਣ ਇਸ ਟਾਈਮ ਤਿਆਰ ਕਰ ਗਈ?
16-17 ਲੀਟਰ ਮਤਲਬ ਬੌਲੀ ਵਾਂਗੂ ਹੈਗਾ ਜੀ ਇਹ ਥੱਲੇ।
ਬੱਚਾ ਵੱਛੀ ਇਹਦੇ ਨਾਲ
ਵੱਛੀ ਨਾਲ ਹੈ ਜੀ, ਵੱਛੀ ਉਹ ਖੜੀ ਹੈ ਜੀ, ਆਪਾਂ ਪਿੱਛੇ ਕਰਤੀ ਜੀ।
ਕੀ ਭਾਅ ਦੀ ਦੇ ਦਿਆਂਗੇ ਬਾਈ ਇਹ?
ਮੁੱਲ ਭਾਜੀ ਇਹਦਾ 82,000 ਰੁਪਈਆ ਜੀ।
82,000।
ਹਾਂਜੀ,
ਠੀਕ ਹੈ, ਖੋਲੀ ਵੀਰੇ ਨੂੰ। ਸੋ ਦੋਸਤੋ 82,000 ਰੇਟ ਹੈ। ਸੂਆ ਪਹਿਲਾ ਸੂਈ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਟੌਪ ਦੀ ਬਰੀਡ ਹੈ ਦੋਸਤੋ, HF ਨਸਲ।
ਵੱਛੀ ਜਿਹੜੀ ਉਹ ਇਹਦੀ ਇੱਧਰ ਅਲੱਗ ਤੋਂ ਬੱਧੀ ਹੋਈ ਆ, ਉਹ ਤੁਹਾਨੂੰ ਮੈਂ ਵੱਛੀ ਵੀ ਨਾਲ ਵੀਡੀਓ 'ਚ ਦਿਖਾ ਦੂੰਗਾ। ਇੱਕ ਵਾਰ ਜਾਣ ਦੇ ਵੱਛੀ ਕੋਲ ਬਾਈ, ਕੋਈ ਨਹੀਂ। ਸੋ ਇਹ ਦੋਸਤੋ ਇਹਦੀ ਵੱਛੀ ਹੈ ਗਾਂ ਦੀ। ਸੋ ਬਣਤਰ ਦੇਖੋ, 82,000 ਦੀ ਇਹ ਵੈੜ ਮਿਲੂਗੀ। ਫਾਇਦੇਮੰਦ ਸੌਦਾ ਹੈ। ਕਾਰਨ ਇਹ ਹੈ ਵੀ ਦੂਜੇ ਸੂਏ 'ਚ ਕਰਮ ਵਾਲੀ ਹੋਰ ਵਧੂ ਫੁੱਲੂਗੀ, ਨਰੋਈ ਬਣ ਜਾਣੀ ਹੈ ਵੈੜ। ਹਾਲਾਂਕਿ ਹਵਾਨੇ ਦੀ ਕੁਆਲਿਟੀ ਜੇ ਦੇਖੀਏ ਤਾਂ ਟੌਪ ਦੀ ਹੈ, ਸਿਰਫ ਸਿੰਗਾਂ ਕਰਕੇ ਇਹ ਰੇਟ ਹੈ। ਜੇ ਸਿੰਗ ਦਾਗੇ ਹੋਣ ਤੇ ਇਹਦੀ ਕੀਮਤ ਕੁਛ ਹੋਰ ਹੋਊਗੀ, ਕਿਉਂਕਿ ਰੰਗ ਰੂਪ ਵੀ ਸੋਹਣਾ ਦੋਸਤੋ, ਜਾਤ ਬਰੀਡ ਚੰਗੀ ਹੈ। ਹਵਾਨਾ ਜੋ ਸਾਈਡ ਤੋਂ ਆ ਕੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਨਾੜਾਂ ਦਿਸਣਗੀਆਂ ਉੱਤੇ ਹਵਾਨੇ ਤੇ। ਜਿਵੇਂ ਜਿਵੇਂ ਦੁੱਧ ਤੇ ਆਉਂਦੀ ਜਾਊਗੀ ਕਰਮ ਵਾਲੀ ਨਿਖਰਦੀ ਜਾਣੀ ਹੈ। ਇਹ ਇਹਨੇ ਵੱਛੀ ਨੂੰ ਜਨਮ ਦਿੱਤਾ ਦੋਸਤੋ, ਜਿਹਦੇ ਕੋਲੇ ਵਾਰ-ਵਾਰ ਆਉਂਦੀ ਹੈ, ਕਿਉਂਕਿ ਨੇੜੇ ਵੱਛੀ ਇਧਰ ਬੱਧੀ ਵੀ ਹੈ। ਹਵਾਨਾ ਦੇਖੋ ਕਰਮ ਵਾਲੀ ਦਾ, ਪੂਰਾ ਫਿਕਸ ਹਵਾਨਾ ਤਿਆਰ। 82,000 ਇਹਦੀ ਡਿਮਾਂਡ ਬਾਈ ਨੇ ਰੱਖੀ ਹੈ।
ਦੋ ਦੰਦ ਹੈ ਜੀ ਹਜੇ।
ਠੀਕ ਹੈ, ਸੋ ਇਹ ਦੋ ਦੰਦ ਵਹਿੜ ਆ ਦੋਸਤੋ। ਇਹਦੇ ਨਾਲ ਇੱਕ ਜਰਸੀ ਸੂਈ ਸਵਾਈ। ਇਹ ਕਿੰਨਵਾਂ ਸੂਆ ਹੋਊਗੀ?
ਇਹ ਭਾਜੀ ਦੂਜੇ ਸੂਏ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਰਾਤ ਸੂਈ ਹੈ ਜੀ, ਵੱਛੀ ਨੂੰ ਜਨਮ ਦਿੱਤਾ ਇਹਨੇ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 95,000 ਰੁਪਏ ਜੀ।
ਠੀਕ ਹੈ, ਖੋਲੀ ਬਾਈ। 95,000 ਰੇਟ ਆ ਦੋਸਤੋ, ਰਾਤ ਹੀ ਸੂਈ ਹੈ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ।
ਲੇਵਾ ਪੂਰਾ ਫਿਕਸ ਹੈ ਜੀ ਇਹਦਾ ਵੀ।
ਠੀਕ ਹੈ, ਵੱਛੀ ਇਹਦੀ ਜਿਹੜੀ ਵਾਈਟ ਸਪੌਟ ਵਾਲੀ ਹੈ, ਮਤਲਬ ਰੈੱਡ ਕਲਰ ਦੇ ਵਿੱਚ। 95,000 ਰੇਟ ਆ ਦੋਸਤੋ। ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਜੱਜਮੈਂਟ ਕਰ ਲਿਓ। ਇੱਕੋ ਵੀਰ ਸਾਰੇ ਪਸ਼ੂਆਂ ਨਾਲ ਤੁਰ ਕੇ ਆਪਾਂ ਨੂੰ ਇਹ ਪਸ਼ੂ ਦਿਖਾ ਰਿਹਾ। ਫਿਕਸ ਜਿਹਾ ਹਵਾਨਾ ਹੈ।
ਹਾਂ ਹਾਂ
ਜਰਸੀ ਗਾਵਾਂ ਵਾਲੀ ਹਾਈਟ ਹੈ ਦੋਸਤੋ, ਇਹ ਗੱਲ ਧਿਆਨ 'ਚ ਰੱਖ ਲਿਓ। ਜੇ ਬਾਹਲੇ ਵੱਡੇ ਕੱਦ ਕਾਠ 'ਚ ਨਹੀਂ ਘੁਮਾਲਾ ਬਾਈ, ਪਰ ਹਵਾਨਾ ਫਿਕਸ ਹੈ, ਬਰੀਡ ਪਿਓਰ ਜਰਸੀ ਹੈ। ਹਵਾਨਾ ਅੱਗੇ ਨੂੰ ਵੀ ਚੰਗਾ, ਬਾਕੀ ਭਲੂਣ ਹਵਾਨੇ ਦੇ ਉੱਤੇ ਤੁਹਾਨੂੰ ਦਿਸਦੀ ਹੋਣੀ ਹੈ। ਇਹ ਤਾਜ਼ੇ ਸੂਏ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ। ਤੁਸੀਂ ਹਵਾਨਾ ਇਹਦਾ ਦੇਖ ਸਕਦੇ ਹੋ ਹੁਣ। ਸੋ ਇਹ ਜਰਸੀ ਵੈੜ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ, ਇੱਕ ਹੀ ਨਗ ਹੈ ਜਰਸੀ ਦੇ ਵਿੱਚੋਂ। ਪਸ਼ੂ ਹੋਰ ਵੀ ਦੋਸਤੋ ਇੱਥੇ ਬਾਈ ਕੋਲ ਵਿਕਰੀ ਵਾਲੇ ਹੈਗੇ ਆ। ਇੱਕ ਵਾਰ ਜਰਸੀ ਦੀ ਅਗਾੜੀ ਤੁਹਾਨੂੰ ਨੋਟ ਕਰਾ ਦਿਆਂ, ਇੱਥੋਂ ਦੇਖ ਲਓ, ਭਲੂਣ ਹਵਾਨੇ ਤੇ ਤੁਹਾਨੂੰ ਦਿਸਦੀ ਹੋਊਗੀ। ਸੋ ਅੱਗੇ ਕੁਝ ਹੋਰ ਵਹਿੜਾਂ ਖੜੀਆਂ ਜਿਨ੍ਹਾਂ ਚੋਂ ਚਾਰ ਨਗ ਵਿਕੇ ਹੋਏ ਆ। ਇੱਕ ਜਿਹੜੀ ਇਹ ਵਹਿੜ ਬਾਈ ਸਾਹਮਣੇ ਖੜੀ ਹੈ, ਇਹ ਬਾਈ ਉਹਦੇ ਕੋਲ ਖੜਾ ਸੀ, ਜਿਹੜੀ ਵੱਛੀ ਦੀ ਖਿੱਚ ਕਰਦੀ ਹੈ।
ਹਾਂਜੀ, ਹਾਂਜੀ, ਇਹਦੇ ਨਾਲ ਵੱਛਾ ਹੈ ਜੀ।
ਇਹਦੇ ਨਾਲ ਵੀ ਵੱਛੀ ਹੈ ਨਾ? ਅੱਛਾ, ਇਹਦੇ ਨਾਲ ਵੱਛਾ ਹੈ।
ਹਾਂਜੀ, ਇਹ ਵੀ ਪਹਿਲੇ ਸੂਈ ਸੂਈ ਹੈ ਜੀ, ਤਾਂ ਵੱਛੇ ਦੀ ਕਰਦੀ ਹੈ ਜੀ।
ਠੀਕ ਹੈ। ਅੱਛਾ,
ਕੱਲ ਸਵੇਰ ਦੀ ਸੂਈ ਹੈ, ਅੱਜ ਬੌਲੀ ਤੋਂ ਬਿਲਕੁਲ ਜ਼ੀਰੋ ਕਰਤੀ ਜੀ ਆਪਾਂ।
ਠੀਕ ਹੈ, ਕੱਲ ਸਵੇਰ ਦੀ ਸੂਈ ਹੈ, ਬੱਚਾ ਵੱਛਾ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਭਾਜੀ 85,000 ਰੁਪਿਆ ਜੀ।
85,000।
ਲੇਵਾ ਪੂਰਾ ਫਿਕਸ ਹੈ ਜੀ।
ਠੀਕ ਹੈ, ਸੋ ਦੋਸਤੋ ਹਵਾਨਾ ਫਿਕਸ, 85,000 ਰੇਟ ਹੈ। ਜਿਵੇਂ ਜਿਵੇਂ ਕਰਮ ਵਾਲੀ ਦੁੱਧ ਤੇ ਆਉਂਦੀ ਜਾਊਗੀ ਨਿਖਰਦੀ ਤੁਰੀ ਜਾਊ, ਕਿਉਂਕਿ ਹਵਾਨਾ ਸਾਰਾ ਹੀ ਉੱਪਰ ਹੈ, ਪੱਟਾਂ ਦੇ ਸੰਨ 'ਚ ਹੀ ਹੈ। ਘੁਮਾਲਾ ਬਾਈ, ਲੱਤਾਂ ਸਿੱਧੀਆਂ ਮਜ਼ਬੂਤ ਹੈ, ਸਪੇਸ ਬੜੀ ਪਈ ਆ ਪੱਟਾਂ ਦੇ ਸੰਨ 'ਚ, ਹਜੇ ਥੱਲੇ ਨੂੰ ਹਵਾਨਾ ਨਹੀਂ ਕੱਢਦੀ। 85,000 ਰੇਟ ਹੈ।
ਮਾਨਤਾਨ ਹੋਊਗਾ ਕੀਮਤ ਦੇ ਵਿੱਚੋਂ। ਸੋ ਇਹ ਕੁਛ ਕੁ ਨਗ ਦੋਸਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਮੈਂ ਤੋਰ ਕੇ ਦਿਖਾਤੇ ਹੈ। ਸੂਈਆਂ ਸਵਾਈਆਂ ਵਹਿੜਾਂ, ਉਹਨਾਂ ਦੀ ਕੀਮਤ ਕੱਲੀ ਕੱਲੀ ਦੀ ਕਰਤੀ ਹੈ। ਗੱਭਣ ਵਹਿੜਾਂ ਦੇ ਰੇਟ ਤੁਹਾਨੂੰ ਦੱਸਤੇ ਹੈ, ਆਈਡੀਆ ਦੇਤਾ ਹੈ। ਬਾਕੀ ਜਿਹੜਾ ਪਸ਼ੂ ਪਸੰਦ ਆਵੇ ਉਹਦੇ ਬਾਰੇ ਗੱਲਬਾਤ ਕਰਿਓ ਤੁਸੀਂ। ਸ਼੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਸਲਾਣਾ ਪਿੰਡ ਹੈ ਤੇ ਖੰਨੇ ਦੇ ਵਿੱਚੋਂ ਇਹ ਵੀਡੀਓ ਬਣਾ ਰਹੇ ਹਾਂ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।